ਕਲਾ ਬਾਬੂ ਸਿੰਘ ਦਾ ਪੋਤਾ ਅੱਜ ਹੀ ਆਇਆ, ਬਾਈ ਦੁੱਲੇ ਹੋਣਾ ਦਾ ਭਰਾ, ਸੋਨੀ ਹੋਣਾ ਦਾ, ਸੋ ਵੱਡੇ ਸਤਿਕਾਰ ਆ ਵੀਰੋ ਕਿੰਦੀ ਹੋਣਾ ਦਾ। ਤੇ ਸ਼ੌਕ ਆ ਬਾਈ ਜੀ ਇਹ ਜੋੜੀ ਜੋੜੀਏ ਗੱਲ। ਤੇ ਉਧਰੋਂ ਜਿੱਥੇ ਬਾਈ ਧੀਰਾ ਲੰਡਾ, ਈਸਾਪੁਰ ਲੰਡਾ, ਤੇ ਦੇਖਦੇ ਆ ਵੀਰੋ ਪ੍ਰਹਲਾਦ ਜੱਟ ਤੇ ਪੰਡਤ ਜੱਬੋ ਮਾਜਰੇ ਨੂੰ 11,000 ਰੁਪਈਆ ਹੁਣੇ ਤੇ ਰੁੜਕੀ ਵਾਲੇ ਤੇ ਆ ਤੈਨੂੰ ਗੱਲ ਨਾਲ ਲਾਵਾਂ ਤੇ ਤੋਂ ਬਾਰੇ ਜਾਵਾਂ ਜਾਵਾਂ ਵੀਰੋ। ਵੱਡਾ ਬ੍ਰਾਂਡ ਆ ਖੇਡ ਜੱਟ ਦਾ ਸੁੱਖਾ ਨਾਗਰੇ ਵਾਲਾ, ਉਹ ਵੀ ਪਹੁੰਚ ਗਿਆ ਤੇ ਧਰਤੀ ਮਾਂ ਨੂੰ ਤੇ ਟਰੈਕ ਨੂੰ ਮੱਥਾ ਟੇਕਿਆ ਵਾ। ਤੇ ਇਧਰੋਂ ਭਨਭੌਰੇ ਵਾਲੇ ਉਡਾਰੀਆਂ ਮਾਰਦੇ ਆ। ਕੁਲਦੀਪ ਸਿੰਘ ਜੀ ਦੀਪਾ ਮੈਂਬਰ ਪੰਚਾਇਤ 500 ਰੁਪਈਆ ਮੈਨੂੰ ਸਤਿਕਾਰ ਦਿੱਤਾ। ਬਾਈ ਬੂਟੇ ਹੋਣੀ ਚੱਲਿਆ ਮੋਹਾਲੀ ਵਾਲੇ ਤੇ ਨਾਲ ਹੀ ਵਿੱਚ ਸੋਨੂ ਢਿੱਲੋਂ ਘਗਰਾਣੇ ਵੱਲੋਂ ਵੱਡੇ ਸਤਿਕਾਰ ਕੀਤੇ ਜਾਣੇ ਆ। ਤੇ ਇਧਰੋਂ ਪ੍ਰੇਮੇ ਹੋਣੀ ਆ ਗਏ ਆ ਤੇ ਇਧਰੋਂ ਸੁੱਖੀ ਜੰਡਾਲੀ, ਮਹਿੰਦਰ ਸਿੰਘ ਡਰਾਈਵਰ ਜਰਗ ਦੀ ਬਾਈ ਦੀਪਾ ਦੀਪਾ ਜਾ ਕਬੱਡੀ ਦਾ ਵੱਡਾ ਮਾਲਾ ਤੇ ਘਲੋਟੀ ਵਾਲਾ ਵਿੱਕੀ ਆ ਵੀਰੋ, ਵੱਡਾ ਪਿਆਰ ਕਰਦਾ। ਤੇ ਇਧਰੋਂ ਦੇਖਦੇ ਆ ਗੱਲ ਕਿੱਥੇ ਜੁੜਦੀ ਆ। ਗੁੰਨਾ ਢੰਡਾਰੀ, ਧੀਨਾ ਕੈਨੇਡਾ ਆ ਜਿੱਥੇ ਕਿਸਮਤ ਢੰਡਾਰੀ, ਇਹ ਗੁੰਨੇ ਦਾ ਜੁੱਟ ਚੱਲਿਆ ਤੇ ਇਧਰੋਂ ਹਰਪ੍ਰੀਤ ਹੋਣੀ ਚੱਲੇ ਆ ਵੀਰੋ। ਦੇਖਦੇ ਆ ਵੀਰੋ ਮੁਕਾਬਲਾ ਕਿੱਥੇ ਜੁੜਦਾ। ਬਾਈ ਜੀ ਪਰਲੇ ਪਾਸੇ ਜਿਹੜੇ ਖੜੇ ਹੋ ਆ ਜਾਓ ਬਾਈ ਜੀ, ਇਧਰਲੇ ਪਾਸੇ ਧੂੜਕੋਟੀਓ ਆ ਜਾਓ ਸਾਰੇ ਭਰਾ। ਤੇ ਉਧਰੋਂ ਆਹ ਸ਼ਬਦ ਦੇ ਉੱਤੇ ਸਾਰੇ ਹੀ ਬੱਲੇ ਬੱਲੇ ਹੈਂ। ਲਓ ਬਾਈ ਜੀ, ਸਰਦਾਰ ਚਰਨ ਸਿੰਘ ਜੀ ਗਿੱਲ, ਕੁਲਦੀਪ ਸਿੰਘ ਜੀ ਗਿੱਲ, ਅਮੇ ਗਿੱਲ, 5100 ਰੁਪਈਆ ਆਹ ਸ਼ਬਦ ਤੇ ਲੱਗ ਗਿਆ। ਇਹ ਗਿੱਲਾਂ ਵਾਲੇ ਬਹੁਤਾ ਵੱਡਾ ਨਾਮ ਹੁੰਦਾ ਕਬੱਡੀ ਦਾ, ਹੋਰ ਕਈ ਮੇਲਿਆਂ ਤੇ ਕਹਿੰਦੇ ਬਾਈ ਜੀ ਕਬੱਡੀ ਆ। ਸੋ ਬਹੁਤੇ ਬਾਈ ਜੀ ਸਾਰੇ ਬਰਾਬਰ ਦੇ ਆ, ਪਰ ਗੱਲਾਂ ਦਾ ਗੋਲਡ ਮੈਡਲ ਤਾਂ ਫਿਰ ਕੈਮਰੇ ਦੇ ਮੂਹਰੇ ਆ ਗਈ ਬਾਈ। ਦੂਜੀ ਸ਼ਰਤ ਦੀ ਪਹਿਲੀ ਗੱਡੀ ਟਰੈਕ ਦੇ ਉੱਤੇ ਆ।
ਇਹ ਕਿਹੜੇ ਕਿਹੜੇ ਆ? ਬਾਲੇ ਤੇਜ਼ ਨੇ ਬੜੇ।
ਮੇਲਾ ਘੋੜਿਆਂ ਦੇ ਖੇਤਰ ਦੇ ਵਿੱਚ ਇਸੇ ਤਰ੍ਹਾਂ ਸਾਬੋ ਕੀ ਆ ਗਈ ਬਈ ਤਲਵੰਡੀ ਦੇ ਵਿੱਚ 19 ਤਰੀਕ ਦਾ ਵੱਡਾ ਘੋੜਿਆਂ ਦਾ ਪੰਬਾ ਤੇ 7 ਤਰੀਕ ਨੂੰ ਇੱਥੇ ਘੋੜੇ ਭੱਜਣ ਵਾਲੇ ਦਾ। ਜਦੋਂ ਫਿਰ ਗੱਡੀ ਦੀਆਂ ਝਾਂਜਰਾਂ ਛਣਕਣੀਆਂ ਨਾ ਆ ਗਈ ਬਈ, ਤੇ ਆ ਲੋਕਾਂ ਨੇ ਬੈਠਿਆਂ ਹੋਇਆਂ ਨੇ ਖੜੇ ਹੋ ਜਾਣਾ।
ਮੁੜ ਕੇ ਆਊ ਜੀ। ਦੁਬਾਰਾ ਤਾਂ ਬਹੁਤ ਭੱਜਣਾ ਉਹਨੇ।
ਬੇਅੰਤ ਹੋਣੀ ਬਾਈ ਸਤਵੰਤ ਹੋਣੀ ਮਿਹਰ ਦੇ ਵਾਲੇ ਪਹੁੰਚੇ ਹੋਏ ਆ ਵੀਰੋ, ਬਹੁਤ ਸੋਹਣਾ ਮੇਲਾ ਕਰਾ ਕੇ ਹਟੇ ਆ। ਬਾਈ ਬਲਵੀਰ ਸਿੰਘ ਜੀ ਮਿਹਰ ਨਾਲ ਚਲੇ ਗਏ ਬਾਈ। ਵੱਡੀਆਂ ਗੱਲਾਂ ਨੇ ਮੇਲੇ। ਆ ਗਈ ਬਾਈ ਪੰਡਿਤ ਜੀ, ਆ ਬੱਚਿਆਂ ਨੂੰ ਪਰੇ ਕਰ ਲਿਓ। ਉਹ ਬਾਈ ਜੀ ਭੂਰੀ ਵਾਲਿਓ, ਲੋਕਾਂ ਦੀਆਂ ਭੂਰੀਆਂ ਲਈਆਂ ਪਈਆਂ ਨੇ।
ਦੇ ਨਾਲ ਆਏ ਚੌਕੀ ਇੱਥੇ ਆਏ ਪਿੰਡ। ਬਹੁਤ ਧੰਨਵਾਦ ਬਾਈ ਜੀ, ਬਹੁਤ ਧੰਨਵਾਦ, ਦਿਲੋਂ ਧੰਨਵਾਦ ਆ ਬਾਈ ਜੀ। ਜਰਨੈਲ ਸਿੰਘ ਜੀ ਘੁੱਲੀ ਆ ਗਈ ਬਾਈ 1000 ਰੁਪਇਆ। ਬਾਈ ਜੀ, ਬਾਈ ਜੀ, ਉਹ ਬਾਈ ਜੀ, ਉਹ ਸਾਹਮਣੇ ਆਇਓ, ਮੁਫਤ ਕੀ ਸਵਾਦ ਲਈ ਜਾਂਦੇ ਆ, ਇੱਧਰਲੇ ਪਾਸੇ ਆ ਜਾਓ ਥੋੜਾ ਜਿਹਾ, ਹੋ ਜਾਓ ਬਾਈ ਜੀ, ਥੋੜਾ ਜਿਹਾ ਵੀਰੇ ਪਿੱਛੇ ਪਿੱਛੇ ਪਿੱਛੇ। ਸਿੰਘ ਜੀ ਸਰਪੰਚ ਸਾਹਿਬ ਬੈਠੇ ਆ। ਇਹ ਬਾਈ ਜੀ ਮੇਲੇ ਲੱਗਦੇ ਆ ਕਰਮਾਂ ਨਾਲ, ਇਹ ਮੇਲੇ ਕੋਈ ਨਹੀਂ ਬਾਈ, ਕੋਈ ਨਹੀਂ ਲੱਗਦੇ ਤੇ ਕਰਮਾਂ ਨਾਲ। ਬਹੁਤ ਧੰਨਵਾਦ ਸਾਰੇ ਨਗਰ ਦਾ। ਬਹੁਤ ਸੋਹਣਾ ਮੁਕਾਬਲਾ, ਆਉਣ ਵਾਲੇ ਦਿਨਾਂ 'ਚ ਜੋਧਾਂ ਦੇ ਵੀ ਮੁਕਾਬਲੇ ਦੀ ਗੱਲ ਚੱਲਦੀ ਹੈ। ਕੱਲ ਉਹ ਗੋਲੂ ਵੀ ਪਹੁੰਚ ਜੂ, ਅੱਜ ਜਹਾਜ਼ 'ਚ ਬਹਿ ਗਿਆ ਕੈਨੇਡਾ ਤੋਂ, ਸੋ ਸੁੱਖਾ ਵੀ ਰਾਜੀ ਪਹੁੰਚਿਆ ਵਾ।
ਉਹਦਾ ਪੜ ਲਾ।
ਬਾਈ ਜੀ ਪਿੱਛੇ ਪਿੱਛੇ ਪਿੱਛੇ।
ਜਿਹੜੀ ਆ ਸੋਹਣੀ ਔਰ
ਤਰੀਕ ਨੂੰ ਬਾਈ ਜੀ ਖੇਡ ਆ ਬੈਲ ਗੱਡੀਆਂ ਦੀ ਮਲੇਰਕੋਟਲੇ ਵੱਲ। ਆ ਗਈ ਬਾਈ। ਬੱਚੇ ਬੱਚੇ, ਉਹ ਛੋਟੇ ਬੱਚੇ
ਗੋਲੀ ਆ।
ਜਿੱਥੇ ਗੋਲਡੀ ਹੋਣਾ ਦਾ ਬਾਈ ਜੀ ਹਜੇ ਸਮਾਂ ਲੱਗਿਆ ਹੋਇਆ ਸੀ।
ਸੰਦੌੜੀ ਆ ਕਿਹੜਾ ਹੋਰਲੀ ਸਾਈਡ
ਲਾਲੇ ਲਤਾਲੇ ਦੀ ਗੱਲ ਚੱਲਦੀ ਸੀ, ਗੱਲ 96 97 ਦੀ ਆ।
ਲੈਣ ਲੱਗ ਤਾਂ ਮਹੀਨਾ ਹੋ ਗਿਆ। ਆ ਤਾਂ ਲੈ ਗਿਆ ਆਉਣ ਲੱਗ ਗਏ ਨਾ, ਮਹੀਨਾ ਕਾ ਵੱਧ ਹੋ ਗਿਆ, 2-2.5 ਮਹੀਨੇ ਹੋ ਗਏ।
ਯਾਦਾਂ ਜੁੜੀਆਂ ਹੋਈਆਂ,
ਆ ਬੱਬੀ ਵਾਲਾ ਕੀ ਵਾਲਾ ਘਰ ਦਾ ਹੀ ਉੱਟਿਆ ਹੁਣ ਸੁੱਟ ਗਿਆ।
ਜੁੜੀਆਂ ਬੈਠੀਆਂ। ਆ ਗਈ ਬਈ, ਇਹ ਮੁਹੱਬਤ ਆ, ਇਹ ਪਿਆਰ ਆ।
ਨੌ ਲੈ ਗਿਆ, ਨੌ ਲੈ ਕੇ ਵੀ ਬਣਿਆ ਆਉਂਦਾ। ਦੇਖੋ ਬੜਾ ਪਰਲਾ ਬਾਈ ਵਾਲਾ ਕੇਸ ਆ।
ਵਿੱਚ ਰੰਗਿਆ ਹੋਇਆ ਤੇ ਮੁਕਾਬਲਾ ਸਿਖਰ ਤੇ ਪਹੁੰਚਿਆ ਹੋਇਆ। ਬੋਰੀ ਚੱਕਣਾ ਚੱਕਣਾ, ਬੋਰੀ ਚੱਕਣਾ।
ਜੋੜ ਜੋੜ
ਇਹ ਬਾਈ ਜੀ ਨਗੀਨੇ ਵਰਗੇ ਬਹੁਤ ਆ, ਇਹ ਅਠੂਰ ਵਾਲੇ ਚੱਲੇ ਆ ਬਾਈ ਸੀਰੇ ਹੋਣੀ ਆ। ਤੁਹਾਡੇ ਜੱਸਾ ਬਲਗਾ, ਮੈਂਟੂ ਬਲਗਾ, ਇਹ ਬਲਗੇ ਵਾਲਾ ਸੀਤਾ ਰਾਜਗੜ੍ਹ, ਬਲਵਿੰਦਰ ਸਿੰਘ ਜੱਗਾ ਕਿਲਾ ਰਾਏਪੁਰ, ਬਹਾਦਰ ਹੋਣੀ ਤਾਜਪੁਰ ਵਾਲੇ, ਟੀਟਾ ਛਪਾਰ ਵਾਲਾ, ਜਤਿੰਦਰ ਧੂਰਕੋਟ ਵਾਲਾ, ਤੇ ਇਧਰੋਂ ਬਾਈ ਟੋਨੇ ਹੋਣੀ ਤੇ ਨਾਲ ਹੀ ਮੀਤਾ ਬਲਗਾ, ਧਰੂ ਦੋ ਟੋਨਾ ਜਨੌਦ। ਦੇਖਦੇ ਆ ਸਨੀ ਸਾਹਿਬ ਵਾਲਾ, ਇਹ ਸਨੀ ਹੋਣੀ, ਜੱਸੇ ਹੋਣੀ ਧਮੋਟ ਵਾਲੇ, ਦਲਪ੍ਰੀਤ ਸਾਹਿਬ ਵਾਲਾ, ਤੇ ਪਰਲੇ ਪਾਸੇ ਜਿਹਦੇ ਹਰੀ ਮੁੰਡੇ ਨੇ ਪੱਗ ਵੱਡਾ ਸਤਿਕਾਰ ਆ। ਸਰੌਦ ਵਾਲੇ ਚੱਲੇ ਆ, ਹਾਕਮ ਸਿੰਘ ਹੋਣੀ, ਲਾਲੀ ਸਰੌਦ, ਇਹ ਸਰੌਦ ਵਾਲੇ ਬਾਈ ਖੁਸ਼ੀ ਹੋਣੀ ਤੇ ਸਾਰੇ ਭਰਾਵਾਂ ਦਾ। ਲਓ ਬਾਈ ਜੀ ਕਰੋ ਬੰਦ ਕਰਾ, ਸਰੌਦੀਆਂ ਮਾਰੋ ਲਾਲੀ ਕਿਹੜਾ ਹਮ ਤੇ ਜਿੱਥੇ ਡੋਗਰ ਦਾ, ਬਿੰਦਰ ਵੀਰਮੀ ਦਾ, ਬੱਟੇ ਫੱਲੇਵਾਲ ਦਾ, ਸ਼ਿੰਦੇ ਕਢਾਣੀ ਦਾ, ਚੌਧਰੀ ਖੰਨੇ ਦਾ ਬਚਨ ਢੰਡਾਰੀ ਦੇ ਮਹਾਰਾਜੇ ਦਾ।
ਫੱਟ ਮਾਰਨ ਟਰਾਲੀ।
ਆ ਗਈ ਬਈ ਤੀਜੀ ਸ਼ਬਦ ਦੀ ਪਹਿਲੀ ਗੱਡੀ ਟਰੈਕ ਦੇ ਉੱਤੇ ਆ।
ਫੜ ਲਈ ਵੱਟ ਜੀ ਉਹਨੇ, ਗੱਡੀ ਦੇ ਗਿਆ, ਫੜ ਲਈ।
ਕਹਿੰਦੇ ਪੂਰੀ ਹੋਵੇ ਮੱਝ ਤਾਂ ਚਾਟੀ ਛਣਕਦੀ। ਆ ਗਈ ਬਈ ਜੱਟੀ ਲਿਆਵੇ ਰੋਟੀ ਪੈਰੋਂ ਛਣਕਦੀ। ਇਹ ਛਣ ਛਣ ਹੋਈ ਪਈ ਅੱਜ ਘਗਰਾਣੇ ਦੇ ਇਸ ਟਰੈਕ ਦੇ ਉੱਤੇ। ਬਲਵੀਰ ਨੇ ਆ ਗਈ ਬਈ ਬਾਈ ਸੋਨੂ ਢਿੱਲੋਂ
ਹੱਥ ਨਾਲ ਹੀ ਦੇਖ। ਕੈੜਾ ਆਪ ਕਢਾਰੀ।
ਸਾਡਾ ਅਮਰੀਕਾ ਦੇ ਵਿੱਚ ਆ ਵੀਰੋ, ਵੱਡੇ ਕਾਰੋਬਾਰ ਆ।
ਹਾਂ, ਇਹ ਭੰਬੀਰੀ ਦਾ
ਦੋਨਾਂ ਯੋਧਾ ਸੂਰਬੀਰਾਂ ਦੀ ਧਰਤੀ ਆ ਗਈ ਬਈ,
ਇਹ ਵਾਲਾ ਵਜਦਾ ਵੀ
ਆ ਗਈ ਬਈ।
ਇਹ ਕੋ ਆਉਂਦਾ।
ਲੀਟੇ ਹੋਣੀ ਸਮਰਾਲੇ ਆ ਗੁਰਪ੍ਰੀਤ ਗੁਰਮੀਤ ਫੌਜੀ ਬਾਈ ਸੋਨੇ ਦੀ ਮੁੰਦਰੀ ਵੀ ਨਾਲ ਹੀ ਲੈ ਜਾਂਦਾ ਵੀਰੇ। ਬਹੁਤ ਧੰਨਵਾਦ ਵੀਰਾਂ ਦਾ।
ਨਾ ਇੱਕ ਗੱਲ ਆ, ਉਹ
ਵੀ ਬੜੀ ਕੈੜੀ ਗਈ ਆ। ਬਹੁਤ ਧੰਨਵਾਦ ਭਾਈ, ਸਿਰਾ ਕਰਤਾ ਘਗਰਾਣੇ ਵਾਲਿਆਂ ਨੇ ਵੀਰੋ, NRI ਭਰਾਵਾਂ ਨੇ, ਬਾਈ ਮੋਣੀ ਹੋਣਾ ਦਾ, ਬਾਈ ਦੀਪੇ ਹੋਣਾ ਦਾ, ਬਾਈ ਜੰਟੇ ਹੋਣਾ ਦਾ, ਖੁਸ਼ਕਰਨ ਸਿੰਘ ਜੀ ਸਰਪੰਚ ਦਾ, ਜਿੱਥੇ ਬਾਈ ਬਾਜੀ ਆ ਗਈ ਬਾਈ, ਮੇਲਾ ਫਸਿਆ ਹੋਇਆ ਵਾ।
ਉਹਦੇ ਨਾਲ ਚੱਲਿਆ ਵਾ। ਅੰਦਰ ਵੀ ਨਹੀਂ ਆਉਣਾ, ਅੰਦਰ ਨਹੀਂ ਆਉਂਦਾ।
ਉਹ ਬਾਈ ਜੀ ਜਿਹੜੇ ਸਪੀਕਰਾਂ ਕੋਲੇ ਬਹਿ ਗਏ, ਉਹ ਛੋਟੇ ਵੀਰ, ਉਹ ਛੋਟੇ ਵੀਰ
ਟੈਟ ਦੇਖ ਟੈਟ। ਉਹ ਕੀ ਕਰਦਾ, ਉਹ ਦੇਖ।
ਕੁਛ ਕਹਿੰਦੇ ਇੱਕ ਤੇ ਆਉਣ ਨੂੰ ਟਾਈਮ ਨਹੀਂ ਲਾਉਣਾ।
ਆ ਗਈ ਬਾਈ। ਭਾਈ ਜੀ ਟਰੱਕ ਥੋੜਾ ਜਿਹਾ ਗਾਹਾਂ ਕਰ ਲਿਓ, ਪਿੱਛੇ ਜਾਮ ਲੱਗ ਗਿਆ।
ਇਹ ਲੰਨ ਤੇਰੀ ਨੂੰ
ਦੇਸ਼ ਪ੍ਰਦੇਸ਼ ਬੈਠੇ ਭੈਣਾਂ ਭਰਾਵਾਂ ਵੱਲੋਂ ਵੀਰੇ, ਜਿੱਥੇ ਲੱਖਾਂ ਰੁਪਈਆ ਗਊ ਦੇ ਜਾਇਆਂ ਲਈ ਤੁਸੀਂ ਖਰਚ ਕਰਦੇ ਹੋ।
ਓਏ ਹੋਏ, ਇਹਦੀ ਨੌ ਲੈਣ ਦੀ ਆਦਤ ਨਹੀਂ ਗਈ ਹੈਗੀ।
ਵੀਰੇ ਆਦਤ ਨਹੀਂ ਨੋ ਪਤਾ ਕਾਹਦੇ ਨਾਲ ਬਹੁਤ ਸਟਾਰਟਿੰਗ ਬਾਲ ਕੱਢਦਾ।
ਸਾਡਾ ਭਾਈ ਹੋ ਗਿਆ।
ਲਓ ਭਾਈ।
ਇਹ ਸੰਗਤ ਦੇਣ ਵਾਲੀ ਆ, ਮਾਲਕ ਦੀ ਬੜੀ ਵੱਡੀ ਕਿਰਪਾ। ਉਧਰ ਜੀ ਸਾਹਿਬ ਹੋਣੀ ਕਾਰ 'ਚ ਬੈਠੇ ਆ।
ਦੋ ਵਾਰ ਰੋਕ ਲਿਆ। ਦੇਖ ਲਾ।
ਸੋ ਨਗਰ ਖਾਨਪੁਰ ਦਾ ਆ ਗਈ ਬਈ ਭਲਵਾਨ ਹੋਣੀ। ਇਸ ਤੋਂ ਪਹਿਲਾਂ ਆਪਾਂ ਢੁੱਬੀ ਕੇ ਆ ਗਈ ਬਈ ਮੁੰਡਿਆਂ ਨੇ 25,000 ਰੁਪਈਆ ਬਾਈ ਰਾਣੇ ਹੋਣੀ, ਜ਼ਰੂਰ ਜ਼ਰੂਰ ਹੋਣੀ, ਮਕਾਨ ਹੋਣੀ ਬਾਈ ਜੈਰੀ ਹੋਣੀ, ਪ੍ਰਦੇਸ਼ਾਂ ਚੋਂ ਆਏ 25,000 25,000 ਦਿੰਦੇ ਆ 26 ਤਰੀਕ ਦਾ।
ਕੱਲਾ ਹੀ ਲਈ ਆਉਂਦਾ ਗੱਡੀ। ਮਾਮਾ ਜੀ ਕੀ ਕਰੇ, ਮਸਾਂ ਪਹੁੰਚ ਰੁਕੇ ਉੱਥੇ।
ਆ ਰੁਕ ਗਿਆ, ਆ ਰੁਕ ਗਿਆ।